ਦੂਸਰਾ ਬਸਾਖੀ ਦੇ ਦਿਹਾੜੇ ਦੇ ਉੱਤੇ ਖਾਲਸੇ ਦੇ ਜਨਮ ਦਿਹਾੜੇ ਦੇ ਉੱਤੇ ਸਾਡੇ ਅਮਰਸਰ ਸਾਹਿਬ ਆਨੰਦਪੁਰ ਸਾਹਿਬ ਤੇ ਦੰਦਮਾ ਸਾਹਿਬ ਇੱਕੋ ਦਿਨ 13258 ਪੁਰਾਣੀ ਗੁਰੂ ਵਾਲੇ ਬਣੇ ਸਾਡਾ ਟੀਚਾ ਸੀ ਐਤਕਿ ਕਿ ਸਾਰਿਆਂ ਨੂੰ ਆਨੰਦਪੁਰ ਸਾਹਿਬ ਇਕੱਠੇ ਕੀਤਾ ਜਾਵੇ ਪਰ ਕੁਸ਼ਤ ਪਰਸਥਿਤੀਆਂ ਇਦਾਂ ਬਣ ਗਈਆਂ ਉਹਦੇ ਕਰਕੇ ਇਹ ਅਮਰ ਸੰਚਾਰ ਵੱਖ-ਵੱਖ ਜ਼ੋਨਾਂ ਦੇ ਵਿੱਚ ਤਿੰਨਾਂ ਜ਼ੋਨਾਂ ਦੇ ਵਿੱਚ ਕੀਤੇ ਗਏ। ਸੂਪਰਬੰਧਕਾਂ ਨੂੰ ਵੀ ਤੇ ਪ੍ਰਚਾਰਕਾਂ ਨੂੰ ਵੀ ਜਿਨ੍ਹਾਂ ਨੇ ਦੇ ਵਿੱਚ ਆਪਣਾ ਯੋਗਦਾਨ ਪਾਇਆ ਉਹ ਸਾਰੇ ਵਧਾਈ ਦੇ ਪਾਤਰ ਆ। ਇੱਕ ਜਿਹੜੀ ਅੱਜ ਤੌਰ ਤੇ ਪ੍ਰੈਸ ਕਾਨਫਰੰਸ ਰੱਖੀ ਸੀ ਉਹ ਰੱਖੀਆ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਜੀ ਰਾਜਵਾਨ ਤੇ ਉਹਨਾਂ ਦੇ ਨਾਲ ਸਾਡੇ ਭਾਈ ਜਰਤਾਰ ਸਿੰਘ ਜੀ ਹਵਾਰਾ ਮੈਂ ਥੋੜੀ ਜਿਹੀ ਤੁਹਾਡੇ ਨਾਲ ਡਿਟੇਲ ਵੀ ਸਾਂਝੀ ਕਰਨੀ ਚਾਹਣਾ ਤੇ ਮੈਂ ਨਾਲ ਦੀ ਨਾਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੇ ਔਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਉਹਨਾਂ ਨੂੰ ਵੀ ਇਹ ਐਗਜੈਕਟਿਵ ਦੇ ਵਿੱਚ ਅੱਜ ਸਾਡਾ ਡਿਸਕਸ ਹੋਇਆ ਕਿ ਉਹਨਾਂ ਨੂੰ ਵੀ ਇੱਕ ਇਹ ਅਪੀਲ ਕੀਤੀ ਜਾਵੇ ਇਸ ਨਿਮਰਤੌਰ ਦੇ ਉੱਤੇ ਉਹ ਮੈਂ ਤੁਹਾਡੇ ਨਾਲ ਬਾਅਦ ਨਾਲ ਸਾਂਝੀ ਕਰਦਾ ਕਿਉਂਕਿ ਇਹ ਜਿਹੜਾ ਟ੍ਰਾਇਲ ਹੈਗਾ ਇਹ 27 7 2007 ਨੂੰ ਕਨਕਲੂਡ ਹੋਇਆ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਵਾਨ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਫਾਂਸੀ ਦੀ ਸਜ਼ਾ ਭਾਈ ਨਸੀਬ ਸਿੰਘ 10 ਸਾਲ ਦੀ ਕੈਦ ਭਾਈ ਗੁਰਮੀਤ ਸਿੰਘ ਜੀ ਭਾਈ ਲਖਵਿੰਦਰ ਸਿੰਘ ਜੀ ਦੇ ਭਾਈ ਸ਼ਮਸ਼ੇਰ ਸਿੰਘ ਨੂੰ ਉਮਰ ਕੈਦ ਹੋਈ ਸੀ 12 10 210 ਨੂੰ ਇਹ ਭਾਈ ਰਾਜਵਾਨਾ ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹ ਕਨਫਰਮ ਕੀਤੀ ਗਈ ਕਿਉਂਕਿ ਉਹਨਾਂ ਨੇ ਕੋਈ ਅਪੀਲ ਨਹੀਂ ਸੀ ਪਾਈ ਥਲੜੀ ਕੋਰਟ 'ਚ ਵੀ ਉਹਨੇ ਕਨਫੈਸ਼ਨ ਕੀਤਾ ਸੀ ਤੇ ਉੱਤੇ ਅਪੀਲ ਨਹੀਂ ਪਾਈ ਇਸ ਕਰਕੇ ਉਹ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਉਹ ਕਨਫਰਮ ਕਰ ਦਿੱਤੀ ਗਈ ਬਾਕੀ ਜਿਹੜੀਆਂ ਅਪੀਲਾਂ ਸੀ ਉਹ ਵੱਖੋ-ਵੱਖਰੇ ਸਮੇਂ ਵੱਖਰੀਆਂ-ਵੱਖਰੀਆਂ ਸੁਣੀਆਂ ਗਈਆਂ ਤੇ ਇਸੇ ਤਰਜ਼ ਤੇ 5 ਦਿਨ 2011 ਨੂੰ ਭਾਈ ਰਾਜੋਵਾਨਾ ਸਾਹਿਬ ਨੂੰ 31 ਮਾਰਚ 2112 ਨੂੰ ਫਾਂਸੀ ਦੇਣ ਲਈ ਡੇਟ ਨਿਸ਼ਚਿਤ ਕੀਤੀ ਗਈ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ 25 ਤਨ 12 ਨੂੰ ਇੱਕ ਮਾਰਸੀ ਪਟੀਸ਼ਨ ਪਾਈ ਸੀ ਮੇਨ ਵਾਈਲ ਪੰਜਾਬ ਦੇ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੀ ਉਹਨਾਂ ਨੇ ਯਤਨ ਕਰਕੇ ਇਹ ਜਿਹੜੀ ਫਾਂਸੀ ਦੀ ਸਜ਼ਾ ਸੀ ਇਹ ਰੋਕ ਦਿੱਤੀ ਗਈ ਤੇ ਜਿਹੜੀ ਅਸੀਂ ਮਰਸੀ ਪਟੀਸ਼ਨ ਪਾਈ ਸੀ ਉਹਦੇ ਉੱਤੇ 28/3/2112 ਨੂੰ ਇਹ ਮੈਂ ਤਾਂ ਤੁਹਾਡੇ ਧਿਆਨ ਚ ਲਿਆ ਰਿਹਾ ਤਾਂ ਕਿ ਰੂਬਰੂ ਹੋ ਸਕੇ ਵੀ ਕਿਦਾਂ ਇਹ ਕੇਸ ਜਿਹੜਾ ਲੰਮਕਦਾ ਆ ਰਿਹਾ 28/3/12 ਨੂੰ ਗ੍ਰਹਿ ਵਿਭਾਗ ਨੇ ਇਹਨਾਂ ਦੀ ਫਾਂਸੀ ਦੀ ਸਜ਼ਾ ਤੇ ਪੱਕੀ ਸਟੇਲ ਆਈ ਫਿਰ 27 9 2019 ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਹੁਣ ਵੀ ਉਹੀ ਪ੍ਰਧਾਨ ਮੰਤਰੀ ਸਤਕਾਰਯੋਗ ਮੋਦੀ ਸਾਹਿਬ ਜੀ ਨੇ ਇੱਥੇ ਇੱਕ ਪੱਤਰ ਲਿਖ ਕੇ ਧੰਨ ਸਹਿਬ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ 550ਵਾਂ ਉਹ ਸ਼ਤਾਬਦੀ ਦੇ ਰੂਪ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਇਹਨਾਂ ਦੀ ਫਾਂਸੀ ਦੀ ਜਿਹੜੀ ਸਜ਼ਾ ਭਾਈ ਰਾਜਵਾਨਾ ਸਾਹਿਬ ਦੀ ਤੇ ਦੂਸਰੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਆ ਉਹਦੇ ਵਿੱਚ ਤਬਦੀਲੀ ਕੀਤੀ ਜਾਊਗੀ ਪਰ ਅਫਸੋਸ ਨਾ ਕਹਿਣਾ ਪੈਂਦਾ ਕਿ ਉਹ ਲਾਗੂ ਨਹੀਂ ਕੀਤੀ ਉਸ ਫੈਸਲੇ ਤੋਂ ਸਰਕਾਰ ਜਿਹੜੀ ਉਹ ਮਨਕਰ ਹੋ ਗਈ ਫਿਰ 220 ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੁਪਰੀਮ ਕੋਰਟ ਦੇ ਵਿੱਚ ਕਿ ਇਹ ਜਿਹੜੀ ਆਰਟੀਕਲ 21 ਤਹਿਤ ਜਿਹੜੀ ਆ ਇਹ ਜਿਹੜੇ ਮੌਲਿਕ ਫੰਡਾਮੈਂਟਲ ਰਾਈਟ ਆ ਉਹਨਾਂ ਦੀ ਉਲੰਘਣਾ ਆ ਇਹ 2020 ਚ ਦਾਹਰ ਕੀਤੀ ਗਈ ਸੀ ਫਿਰ ਇਹਦਾ ਜਿਹੜਾ ਨਵਟਾਰਾ ਵੱਖ-ਵੱਖ ਪੇਸ਼ੀਆਂ ਤੇ ਇਹ ਵੀ 2522 ਨੂੰ ਆਨਰੇਬਲ ਸੁਪਰੀਮ ਕੋਰਟ ਵੱਲੋਂ 412 220 ਦੇ ਰਾਹੀਂ ਕੰਸਰਨਡ ਅਥਾਰਟੀ ਜਿਹੜੀ ਸੀ ਉਹਨੂੰ ਹਦਾਇਤ ਦਿੱਤੀ ਗਈ ਕਿ ਇਸ ਭਾਈ ਰਾਜਵਾਨੇ ਸਾਹਿਬ ਦੀ ਫਾਂਸੀ ਦੀ ਸਜ਼ਾ ਦਾ 2 ਮਹੀਨਿਆਂ ਦੇ ਵਿੱਚ ਫੈਸਲਾ ਕੀਤਾ ਜਾਵੇ ਪਰ ਮੈਂ ਅਫਸੋਸ ਨਾਲ ਕਹਿੰਦਾ ਕਿ ਉਹਦੇ ਉੱਤੇ ਸਰਕਾਰ ਦੀ ਕੋਈ ਤਾਸ ਤੋਂ ਮਾਸ ਨਹੀਂ ਹੋਈ ਐਜ਼ ਇਟ ਇਜ਼ ਹੀ ਉਹ ਸਟੇਟਸ ਕੋਈ ਰਿਹਾ ਆ ਜਿਹੜਾ ਫੈਸਲਾ 3523 ਨੂੰ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਡਾਇਰੈਕਟਡ ਥੈਟ ਕੰਪੀਟੈਂਟ ਅਥਾਰਟੀ ਇਨ ਡਿਊ ਕੋਰਸ ਆਫ ਟਾਈਮ ਬੁਡ ਅਗੇਨ ਐਜ ਐਂਡ ਵੈਨ ਇਟ ਇਜ਼ ਡੇਮਡ ਨੈਸੈਸਰੀ ਮੇ ਡੀਲ ਵਿਦ ਦਾ ਮਰਸੀ ਪਿਟੀਸ਼ਨ ਐਂਡ ਟੇਕ ਅ ਫਾਰਦਰ ਡਿਸੀਜਨ ਅਕੋਰਡਿੰਗਲੀ ਰੈਟ ਪਟੀਸ਼ਨ ਜਿਹੜੀ ਇਹ ਡਿਸਪੋਜ਼ ਆਫ ਕੀਤੀ ਜਾਂਦੀ ਹੈ ਪਰ ਉਹ ਮਾਰਸੀ ਪਟੀਸ਼ਨ ਤੇ ਪੈਂਡਿੰਗ ਰਹੀ ਕੋਰਟ ਨੂੰ ਡਾਇਰੈਕਸ਼ਨ ਕੀਤੀ ਸੁਪਰੀਮ ਕੋਰਟ ਨੇ ਪਰ ਮੈਂ ਕਹਿ ਸਕਦਾ ਹਾਲੇ ਤੱਕ ਵੀ ਉਹ ਉਵੇਂ ਦੀ ਉਵੇਂ ਪਈ ਆ ਹੁਣ ਫੇਰ ਦੁਬਾਰਾ ਤੋਂ ਭਾਈ ਰਾਜਵਾਨਾ ਸਾਹਿਬ ਦੀ ਮੈਂ ਜਾ ਕੇ ਮੁਲਾਕਾਤ ਵੀ ਕਰਕੇ ਆਇਆ ਸੀ ਉਹਨਾਂ ਨੇ ਬਹੁਤ ਸਖਤੀ ਨਾਲ ਇਹ ਗੱਲ ਕਹੀ ਸੀ ਵੀ ਤੁਸੀਂ ਮੇਰਾ ਨਬਤਾਰਾ ਕਰਾਓ ਛੇਤੀ ਤੋਂ ਛੇਤੀ ਇਹਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਉਹਨੇ ਕੀਤੀ ਸੀ ਤੇ ਸ਼ੋਮਣੀ ਕਮੇਟੀ ਨੂੰ ਵੀ ਹਦਾਇਤ ਕੀਤੀ ਸੀ ਪਰ ਮੈਂ ਕਹਿ ਸਕਦਾ ਅਸੀਂ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਪਹਿਲਾਂ 11 ਮੈਂਬਰੀ ਬਣਾਈ ਜਿਹੜੀ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਬਣਾਈ ਸੀ ਤੇ ਮੈਨੂੰ ਕਹਿਣ ਵਿੱਚ ਕੋਈ ਹਰਜ ਨਹੀਂਗਾ ਕਿ ਕਮੇਟੀ ਬਣੀ ਜ਼ਰੂਰ ਪਰ ਉਹ ਕਮੇਟੀ ਦੀ ਤੋੜ ਬਣ ਦਿੱਲੀ ਵਾਲਿਆਂ ਨੇ ਉਦੋਂ ਨਾਲ ਦੀ ਨਾਲੇ ਕਰਤੇ ਇੱਕੋ ਮੀਟਿੰਗ ਐਸੇ ਹਾਲ ਦੇ ਵਿੱਚ ਸਾਡੀ ਹੋਈ ਸੀ ਫਿਰ ਪੰਜ ਮੈਂਬਰੀ ਦੀ ਮੀਟਿੰਗ ਵੀ ਇੱਥੇ ਚਾਰ ਪੰਜ ਸਾਡੀਆਂ ਹੋਈਆਂ ਤੇ ਮੈਨੂੰ ਅਫਸੋਸ ਨਾ ਕਹਿਣਾ ਪੈਂਦਾ ਕਿ ਆ ਸਾਨੂੰ ਇੱਕ ਜਿਹੜੀ ਉਹਨਾਂ ਨੇ ਹੁਣ ਸਾਨੂੰ ਇੱਕ ਭੇਜੀ ਆ ਈਮੇਲ ਕਰਕੇ ਕਿ ਕੇਸ ਇਜ਼ ਕਲੋਜ਼ਡ ਕਿ ਭਾਈ ਰਾਜੋਵਾਨ ਦਾ ਕੇਸ ਜਿਹੜਾ ਆ ਉਹ ਕਲੋਜ਼ ਕਰ ਦਿੱਤਾ ਗਿਆ ਹੁਣ ਜਿਹੜੀ ਨਵੀਂ ਇੱਕ ਸਾਡੀ ਸਪਰੀਮ ਕੋਰਟ ਦੇ ਵਿੱਚ ਪਟੀਸ਼ਨ ਚੱਲ ਰਹੀ ਆ ਉਹਦੀਆਂ ਪੇਸ਼ੀਆਂ ਵੀ ਰੋਜ਼ ਪੈ ਰਹੀਆਂ ਪਰ ਥੋੜੇ ਸਮੇਂ ਤੋਂ ਥੋੜੇ ਸਮੇਂ ਤੋਂ ਕਹਿਣ ਤੋਂ ਭਾਵ ਕਿ 18 ਮਾਰਚ ਡੇਟ ਫਿਕਸ ਸੀ ਉਸ ਦਿਨ ਉਹ ਡੇਟ ਪੈ ਗਈ 8 ਅਪ੍ਰੈਲ ਤੇ ਸਾਡੇ ਸਲੇ ਆਪਣੇ ਵਕੀਲ ਸਾਹਿਬ ਨੇ ਫੇਰ ਇਹ ਬੇਨਤੀ ਕੀਤੀ ਕਿ ਇਹਦੀ ਸੁਣਵਾਈ ਕੀਤੀ ਜਾਵੇ ਤੇ 8 ਅਪ੍ਰੈਲ ਪੈ ਗਈ ਤੇ ਚਾਰ ਨੂੰ ਨਹੀਂ ਐਪਲੀਕੇਸ਼ਨ ਪਾਈ ਸੀ ਜਿਹਦੀ ਡੇਟ ਹੁਣ 24 4 2025 ਰੱਖੀ ਗਈ ਆ ਤੇ ਮੈਂ ਆ ਅੱਜ ਕਿਉਂ ਇਹ ਦੁਬਾਰਾ ਚੱਕਿਆ ਟੇਕ ਅਪ ਮੈਨੂੰ ਹੁਣ ਇੱਕ ਮੈਸੇਜ ਕਨਵੇ ਹੋਇਆ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਵੱਲੋਂ ਉਹ ਕਹਿੰਦੇ ਮੈਨੂੰ ਹੁਣ ਮੌਤ ਦੇ ਵਿੱਚ ਤੇ ਜ਼ਿੰਦਗੀ ਦੇ ਵਿੱਚ ਫਰਕ ਨਹੀਂ ਦਿਖ ਰਿਹਾ ਮੈਂ ਬਿਲਕੁਲ ਤਿਆਰ ਹਾਂ ਹੁਣ ਮੇਰਾ ਫੈਸਲਾ ਭਾਰਤ ਸਰਕਾਰ ਚਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਪਟੀਸ਼ਨ ਵਾਪਸ ਲਵੇ ਜਿਹੜੀ ਮਾਰਸੀ ਪਟੀਸ਼ਨ ਪਾਈ ਆ ਬਹੁਤ ਖੁੱਲ ਕੇ ਉਹਨੇ ਕਿਹਾ ਕਿ ਮੈਨੂੰ ਹੁਣ ਕੋਈ ਇਸ ਗੱਲ ਦਾ ਬਜੋਗ ਨਹੀਂ ਤੇ ਮੈਂ ਤਿਆਰ ਆ ਤੇ ਮੈਂ ਆ ਕਹਿਣਾ ਚਾਹਣਾ ਅੱਜ ਅਬਜੈਕਟਿਵ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਅਸੀਂ ਤੁਹਾਤੋਂ ਹੁਣ ਇਨਸਾਫ ਮੰਗਦੇ ਭੀਖ ਨਹੀਂ ਮੰਗਦੇ ਤੁਸੀਂ ਆਈਦਰ ਦਿਸਵੇ ਔਰ 댓ਵੇ ਜੇ ਤਾਂ ਉਹਦਾ ਫੈਸਲਾ ਤੁਹਾਨੂੰ ਲੱਗਦਾ ਭਈ ਕਿਉਂਕਿ ਮੈਂ ਬਿੱਟੂ ਸਾਹਿਬ ਉਹਨਾਂ ਦਾ ਨਾਮ ਹੈ ਪੂਰਾ ਰਮਨਜੀਤ ਰਮਨਜੀਤ ਸਿੰਘ ਜੀ ਬਿੱਟੂ ਉਹਨਾਂ ਨੇ ਜਦੋਂ ਸੌਹ ਚੱਕੀ ਸੀ ਤੇ ਬਹੁਤ ਜੋਸ਼ ਕਰੋਸ਼ ਦੇ ਨਾਲ ਪ੍ਰੈਸ ਕਾਨਫਰੈਂਸ ਕੀਤੀ ਸੀ ਕਿ ਮੈਂ ਇਹ ਜਿਹੜੇ ਬੰਦੀ ਸਿੰਘ ਆ ਇਹਨਾਂ ਦੇ ਬਾਬਤ ਪੂਰਾ ਜ਼ੋਰ ਨਾਲ ਕੇਸ ਟੇਕ ਅਪ ਕਰੂੰਗਾ ਇਹ ਸਾਨੂੰ ਅੱਜ ਤਾਂ ਮੁੱਦਾ ਚੱਕਣਾ ਪਿਆ ਕਿ ਭਾਈ ਰਾਜਵਾਨਾ ਸਾਹਿਬ ਚੜ੍ਹਦੀ ਕਲਾ ਵਿੱਚ ਆ ਕੋਈ ਮਜੂਸੀ ਨਹੀਂ ਕਿਸੇ ਪੱਖ ਦੀ ਕੋਈ ਗੱਲ ਨਹੀਂ ਤੇ ਜਿਹੜਾ ਮਨੁੱਖ ਇਹ ਗੱਲ ਕਹੇ ਕਿ ਮੈਨੂੰ ਹੁਣ ਮੌਤ ਦੇ ਵਿੱਚ ਤੇ ਜੀਵਨ ਦੇ ਵਿੱਚ ਕੋਈ ਫਰਕ ਨਹੀਂ ਦਿਖਦਾ ਤੇ ਸਮਝ ਲੈਣਾ ਚਾਹੀਦਾ ਕਿ ਹੁਣ ਇਹ ਭਾਰਤ ਦੇ ਸ਼ਾਸਕ ਜਿਹੜੇ ਆ ਇਹ ਫੈਸਲਾ ਕਰਨ ਅਸੀਂ ਇਨਸਾਫ ਮੰਗਦੇ ਆ ਭੀਖ ਨਹੀਂ ਮੰਗਦੇ ਚਲੋ 2019 ਚ ਤੁਸੀਂ ਖਾਰਜ ਕਰਤੀ ਖਤਮ ਹੋਈ ਕਹਾਣੀ ਤੇ ਹੁਣ ਇੰਨੇ ਲੰਮੇ ਸਮੇਂ ਦਾ ਜਿਹੜਾ 2007 ਤੋਂ 18 ਸਾਲ ਹੋ ਗਏ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਹੋਏ ਨੂੰ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਦੀ ਉਮਰ ਕਾਇਦ ਹੋ ਗਈ ਸੀ। ਬਾਕੀ ਭਾਈ ਲਖਵਿੰਦਰ ਸਿੰਘ ਚਲੋ ਜਮਾਨ ਤੇ ਆ ਗਏ। ਉਹਨਾਂ ਦੇ ਨਾਲ ਭਾਈ ਅਵਤਾਰ ਸਿੰਘ ਜੀ ਤਾਰਾ ਮੇਰਾ ਕਹਿਣ ਤੋਂ ਭਾਵ ਕਿ ਅੱਜ ਅਸੀਂ ਮੰਗ ਕਰਦੇ ਹਾਂ ਕਿ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਵੀ ਦੋ ਵਾਰੀ ਪਹਿਲਾਂ ਵੀ ਇਹਨਾਂ ਨੂੰ ਤਾੜਨਾ ਕਰ ਚੁੱਕੀ ਆ। ਹੁਣ 18 ਮਾਰਚ ਲਈ ਤਾੜਨਾ ਕੀਤੀ ਸੀ ਤਾਂ ਵੀ ਕੋਈ ਫਰਕ ਨਹੀਂ ਪਿਆ। ਇਹ ਇਨਸਾਫ ਕੀਤਾ ਜਾਵੇ ਤੇ ਭਾਰਤ ਸਰਕਾਰ ਨੂੰ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਭਾਈ ਰਾਜਵਾਨਾ ਸਾਹਿਬ ਦਾ ਤੇ ਬੰਦੀ ਸਿੰਘਾਂ ਦਾ ਤੇ ਚੇਚੇ ਦੌਰ ਦੇ ਭਾਈ ਰਾਜਵਾਨਾ ਸਾਹਿਬ ਦਾ ਜਿਹੜਾ ਇਹ ਤੇ ਮੈਂ ਤਾਂ ਫੋਕਸ ਕਰ ਰਿਹਾ ਉਹਨਾਂ ਨੇ ਚੇਚੇ ਤੌਰ ਤੇ ਮੈਨੂੰ ਕਨਵੇ ਕੀਤਾ ਨੂੰ ਕਿ ਇਹਦੇ ਉੱਤੇ ਤੁਰੰਤ ਫੈਸਲਾ ਜਿਹੜਾ ਹੈ ਉਹ ਉਹ ਮੇਰਾ ਕਰ ਦਿੱਤਾ ਜਾਵੇ। ਸੋ ਦੂਸਰੀ ਕਿਉਂਕਿ ਅਸੀਂ ਪਿਛਲੇ ਸਮੇਂ ਦੌਰਾਨ ਮੈਂ ਮੀਟਿੰਗ ਕੀਤੀ ਸੀ ਇਥੇ ਪ੍ਰੈਸ ਕਾਨਫਰੰਸ ਨਹੀਂ ਮੈਂ ਇਕੱਲੇ ਨੇ ਉਹ ਵੀਡੀਓ ਪਾਈ ਸੀ ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਨਿਯੁਕਤੀ ਦਾ ਵਿਧੀ ਵਿਧਾਨ ਉਹਦੇ ਬਾਰੇ ਲੋਕਾਂ ਤੋਂ ਸੁਝਾਅ ਮੰਗੇ ਸੀ ਤੇ ਜਿਹਦੀ 20 ਤਰੀਕ ਅਸੀਂ ਪ੍ਰੈਸ ਕੀਤੀ ਆ ਬਹੁਤ ਸਾਰਿਆਂ ਦੇ ਆ ਸਾਡੇ ਕੋਲ ਲਿਸਟ ਆ ਜਿਹੜੇ ਜਿਨ੍ਹਾਂ ਦੇ ਸੁਝਾਅ ਆਏ ਆ ਪਰ ਫੇਰ ਵੀ ਜਿਹੜੀਆਂ ਵੱਡੀਆਂ ਜਥੇਬੰਦੀਆਂ ਉਹਨਾਂ ਨੇ ਹਾਲੇ ਘੱਟ ਸੁਝਾਅ ਭੇਜੇ ਆ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਮੌਰ ਸੰਸਥਾ ਸੁਪਰੀਮ ਸੰਸਥਾ ਆ ਇਹ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਨਾਲ ਸੰਬੰਧਿਤ ਆ ਤੇ ਉਹ ਵਿਧੀ ਵਿਧਾਨ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਿਵਿਊ ਦੇ ਵਿੱਚ ਰਹਿ ਕੇ ਬਣਾਣਾ ਪਰ ਉਹਦੀ ਨਿਯੁਕਤੀ ਤੇ ਉਹਦੀ ਆਪਣੇ ਜਿਦਾਂ ਆਪਾਂ ਕਈ ਵਾਰੀ ਕਹਿ ਦਿੰਦੇ ਜੀ ਹਟਾ ਦਿੱਤੇ ਗਏ ਉਹਦੇ ਸਾਰੇ ਲਈ ਮੈਂ ਬੇਨਤੀ ਕਰਦਾ ਤੁਹਾਨੂੰ ਪੱਤਰਕਾਰਾਂ ਨੂੰ ਵੀ ਤੁਸੀਂ ਵੀ ਆਪਣੇ ਸੁਝਾਅ ਦੇ ਸਕਦੇ ਆ ਸੋ ਉਹ ਵਿਧੀ ਵਿਧਾਨ ਬਣਾਉਣ ਲਈ shay ਸਾਨੂੰ ਤਰੀਕ ਹੋਰ ਲੰਬੀ ਕਰਨੀ ਪਵੇ ਕਿਉਂਕਿ ਆ ਸਾਡੇ ਕੋਲ ਜਿੰਨੇ ਕਾਏ ਆ ਇਹ ਅੱਜ ਈਮੇਲ ਤੋਂ ਅਸੀਂ ਕੱਢ ਕੇ ਸਾਰੇ ਆਪਣੇ ਪੋਟਅਪ ਕੀਤੇ ਆ ਸੋ ਇਹਦੇ ਵਿੱਚ ਵੀ ਮੈਂ ਸਮਝਦਾ ਕਿਉਂਕਿ ਸੰਸਤਾ ਸਰਮੌਰਿਆ ਤੇ ਸ਼ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪਰਮੰਦ ਦੇ ਨਾਲ ਸੰਬੰਧਿਤ ਸਾਰੇ ਤਖਤ ਸਹਿਬਾਨਾਂ ਦੇ ਪ੍ਰਬੰਧ ਵੀ ਆ ਸੋ ਇਸ ਕਰਕੇ ਮੈਂ ਤੁਹਾਨੂੰ ਤੇ ਬਾਕੀ ਸੰਗਤ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਆਪਣੇ ਜਿਹੜੇ ਸੁਝਾਅ ਭੇਜੇ ਜਾਣ ਦੂਸਰਾ ਕਿਉਂਕਿ ਮਗਹੀਾਈ ਬਹੁਤ ਹੋ ਗਈ ਆ ਤੇ ਆਮ ਸਾਰਿਆਂ ਦਾ ਹੀ ਇਹ ਹੁੰਦਾ ਜੋਰ ਕਿ ਸਾਨੂੰ ਕੋ ਮਗਹੀਾਈ ਪਤਾ ਦਿੱਤਾ ਜਾਵੇ ਪਿਛਲੇ ਸਾਲ ਵੀ ਮੁਲਾਜ਼ਮਾਂ ਨੂੰ ਮਗਹੀਾਈ ਪਤਾ ਦਿੱਤਾ ਗਿਆ ਸੀ ਤੇ ਇਸ ਵਾਰ ਹਾਲ ਦੀ ਘੜੀ 4% ਇਹਨਾਂ ਨੂੰ ਜਿਹੜਾ ਉਹ ਮਹਗਾਈ ਪੱਤਾ ਜਿਹੜਾ ਆ ਉਹ ਦਿੱਤਾ ਜਾ ਰਿਹਾ ਕਿਉਂਕਿ ਹਾਲੇ ਸਾਲ ਸਾਰਾ ਪਿਆ ਆ ਤੇ ਕਈ ਵਾਰੀ ਫੇ ਆਪਾਂ ਆਸਾਂ ਵੱਡੀਆਂ ਰੱਖਦੇ ਪਰ ਮੇਰਾ ਕਰਨ ਕੰਮ ਕਰਨ ਦਾ ਤੇ ਢੰਗ ਤਰੀਕਾ ਜਿਹੜਾ ਬਕਰਾ ਕਿਉਂਕਿ ਐਜੂਕੇਸ਼ਨ ਦੇ ਆਧਾਰੇ ਆ ਪਿੱਛੇ ਹੁਣ ਆਪਾਂ ਬਜਟ ਪੇਸ਼ ਕੀਤਾ ਤੇ ਬਜਟ ਦੇ ਵਿੱਚ ਐਜੂਕੇਸ਼ਨ ਆਧਾਰਿਆਂ ਦਾ ਅੱਜ ਵੀ ਸਾਡੇ ਤੇ ਵੱਡਾ ਬੋਝ ਖੜਾ ਬੋਝ ਨੂੰ ਅਸੀਂ ਚੱਕ ਵੀ ਰਹੇ ਆ ਕੋਈ ਇਦੇ ਵਿੱਚ ਕੋਈ ਚਿੰਤਾ ਦੀ ਗੱਲ ਨਹੀਂ ਸਾਰੇ ਅਪਡੇਟ ਆ ادارے ਸਾਰੇ ਪਰ ਫਿਰ ਵੀ ਵੱਡਾ ਜਿਹੜਾ ਬਜਟ ਦਾ ਹਿੱਸਾ ਉੱਥੇ ਚਲਿਆ ਜਾਂਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਕਿ ਜਿਹੜੇ ਬੰਦੀ ਸਿੰਘ ਆ ਇਹ ਗੁਰੂ ਸਾਹਿਬ ਜੀ ਕਿਰਪਾ ਕਰਨ ਮਾਨਸ ਪਤਿਆ ਵਾਹਣ ਤੇ ਚੇਚੇ ਤੌਰ ਤੇ ਭਾਈ ਰਾਜੋਵਾਨੇ ਸਾਹਿਬ ਦੇ ਕੇਸ ਦੇ ਵਿੱਚ ਕਿ ਜਿਹੜੇ ਅਨਸਾਫ਼ ਮੰਗਦੇ ਆ ਤੇ ਅਸੀਂ ਵੀ ਇਨਸਾਫ਼ ਹੀ ਮੰਗਦੇ ਆ ਪਰ ਉਹ ਕਹਿੰਦੇ ਬਈ ਮਾਰਸੀ ਪਟੀਸ਼ਨ ਵਾਪਸ ਲਾਓ ਪਰ ਉਹ ਪਹਿਲਾਂ ਵੀ ਉਹਨੇ ਕਿਹਾ ਸੀ ਕਿਉਂਕਿ ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ ਜੇ ਮਾਰਸੀ ਪਟੀਸ਼ਨ ਵਾਪਸ ਵੀ ਲੈ ਲਈ ਕਰਨਾ ਇਹਦੀ ਫੇਰ ਵੀ ਕੁਛ ਨਹੀਂ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਧੇਰੇ ਵਿਚਾਰ ਲਈ ਇਹਤੇ ਵੀ ਵਿਚਾਰ ਕਰੂਗੀ ਪਰ ਇਹ ਮੰਗ ਕਰਦੇ ਆ ਕਿ ਤੁਰੰਤ ਭਾਰਤ ਸਰਕਾਰ ਇਹਦੇ ਉੱਤੇ ਆਪਣਾ ਫੈਸਲਾ ਲਵੇ ਕਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ ਜਿਹੜੇ ਵੀ ਮਰਸੀ ਪੁੱਛਣ ਦੀ ਜੋ ਪਿਛਲੀ ਵੀ ਗੱਲ ਚੱਲੀ ਸੀ ਉਦੋਂ ਵੀ ਸੰਪਰਦਾ ਦਾ ਸੁਝਾਅ ਮੱਗੇ ਸੀ ਕਿ ਕਿਸ ਤਰ੍ਹਾਂ ਦੇ ਸੁਝਾਅ ਆਏ ਸੀ ਉਹਦੇ ਬਾਰੇ ਕੋਈ ਚੰਲਣਾ ਨਹੀਂ ਪਾਇਆ ਗਿਆ ਦੇਖੋ ਸੁਝਾਅ ਤਾਂ ਅੱਜ ਵੀ ਆਉਂਦੇ ਆ ਪਰ ਕਿਉਂਕਿ ਅਸੀਂ ਮੁੜ ਕੇ ਸੁਪਰੀਮ ਕੋਰਟ ਨੂੰ ਭਾਈ ਸਾਹਿਬ ਮੂਵ ਹੋ ਗਿਆ ਸੀ ਤੇ ਆਪਾਂ ਇਹ ਤਰਾਂਤੇ ਨੂੰ ਜਿਹੜਾ ਆ ਤੇ ਸੁਪਰੀਮ ਕੋਰਟ ਨੇ ਇੱਕ ਦੋ ਵਾਰੀ ਉਹਨਾਂ ਨੂੰ ਬਹੁਤ ਜ਼ੋਰ ਨਾਲ ਕਿਹਾ ਵੀ ਆ ਵੀ ਤੁਸੀਂ ਫੈਸਲਾ ਕਿਉਂ ਨਹੀਂ ਲੈਂਦੇ ਤੇ ਹੁਣ ਵੀ ਆ 24 ਤਰੀਕ ਹੈਗੀ ਆ 24 ਨੂੰ ਪਤਾ ਲੱਗ ਜਾਊਗਾ ਕੀ ਫਾਰਦਰ ਜਿਹੜਾ ਆ ਆਨਰ ਬਸ ਸੁਪਰੀਮ ਕੋਰਟ ਇਹਨਾਂ ਨੂੰ ਡਾਇਰੈਕਸ਼ਨ ਦਿੰਦੀ ਆ। ਕਿ ਕਿਹੜੇ ਕਿਹੜੇ ਸਟੈਪ ਬਣਾਏ ਜਾਣੇ ਨੇ ਜਿਹੜੇ ਬਿੱਤੀ ਵਿਧਾਨ ਦੇ ਦੇਖੋ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਦੇਖੋ ਇਹ ਬਾਅਦ ਦਾ ਕੰਮ ਆ। ਪਹਿਲਾਂ ਤਾਂ ਸੁਝਾਅ ਆਪਣੇ ਦਿੱਤੇ ਜਾਂ ਸੁਝਾਵਾਂ ਨੂੰ ਇੱਕ ਕਮੇਟੀ ਬਣਾ ਲਾਂਗੇ। ਉਹ ਸਿਰਫ ਸੁਝਾਵਾਂ ਨੂੰ ਪੱਕੇ ਨਹੀਂ ਹੋਊਗੀ। ਉਹ ਸੁਝਾਅ ਜਿਹੜੇ ਆ ਸਾਰਾ ਉਹਨਾਂ ਦਾ ਮਲਾਂਕਣ ਕਰਨਗੇ। ਉਹ ਮਲਾਂਕਣ ਦੇ ਵਿੱਚੋਂ ਫੇਰ ਥੋੜਾ ਥੋੜਾ ਕੱਢਦਾ ਕੱਢਦੇ ਅਖੀਰ ਕਿਸੇ ਆਪਾਂ ਫੇਰ ਸਟੇਜ ਤੇ ਪਹੁੰਚਾਂਗੇ 300 ਵੱਲੋਂ ਨਿਕਲ ਸਿੱਖੀ ਦੇ ਪ੍ਰਚਾਰਕ ਸਾਹਿਬ ਦੀ ਲਹਿਰਸ਼ੀਰ ਮੀਟਿੰਗ ਦੀ ਸ਼੍ਰੋਮਣੀ ਕਮੇਟੀ ਉਹ ਕੀ ਰੋਲ ਅਦਾ ਕਰੂਗੀ ਦੇਖੋ ਸਾਡਾ ਇਹ ਸਿੰਘ ਸਾਹਿਬਾਂ ਦਾ ਆਪਣਾ ਵੱਖਰਾ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਵੰਗਿਆ ਆ ਮੈਂ ਦੱਸਿਆ ਤੁਹਾਨੂੰ ਵੀ 13258 ਪੁਰਾਣੀ ਇਹ ਅਮਰ ਛੱਕੇ ਗਾਇਬ ਸਾਖੀ ਤੇ ਤੇ ਮੇਰੇ ਆਪ ਦੇ ਹਲਕੇ 'ਚ 20 ਤਰੀਕ ਨੂੰ ਵੱਡਾ ਅਮਰ ਸੰਚਾਰ ਹੋ ਰਿਹਾ ਕਲਰ ਆਪਣੇ ਬਾਬਾ ਭਗੇਰ ਸਿੰਘ ਦੀ ਸਮਾਧ ਹਰਿਆਣੇ ਵਿਖੇ ਸਿੰਘ ਸਾਹਿਬ ਮੁਬਾਰਕ ਆ ਉਹ ਆਪਣੇ ਤੌਰ ਤੇ ਕਰਨ ਪਰ ਸ਼ੋਮਣੀ ਗੁਰਦੁਆਰਾ ਪਰਮਦਰਗ ਕਮੇਟੀ ਆਪ ਵੀ ਸਮਰਾਥਿਆ ਸਾਡੇ ਕੋਲ ਇੰਨੇ ਪ੍ਰਚਾਰ ਕਿਹਾ ਬੱਕ ਬੱਕ ਜੋਨਾਂ ਦੇ ਔਰ ਮੈਂ ਮਾਲਵੇ ਚ ਵੀ ਦੇਖਦਾ ਉਧਰ ਵੀ ਅਮਰ ਸੰਚਾਰ ਹੋ ਰਹੇ ਆ ਈਵਨ ਸਾਡੇ ਪੰਜਾਬੋਂ ਬਾਹਰ ਉਹ ਵੀ ਵੱਡੇ ਪੱਧਰ ਤੇ ਅਮਰ ਸੰਚਾਰ ਹੋ ਰਿਹਾ ਸਿੰਘ ਸਾਹਿਬ ਵੀ ਆਪਣੇ ਤੌਰ ਤੇ ਕਰਨ ਕਿਉਂਕਿ ਮੈਂ ਸਮਝਦਾ ਸਿੱਖਾਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਸੰਪਰਦਾਵਾਂ ਜਿਹੜੀਆਂ ਉਹ ਵੀ ਅਮਰ ਸੰਚਾਰ ਕਰਦੀਆਂ ਤੇ ਸਾਡਾ ਹਮੇਸ਼ਾ ਹੀ ਅਮਰ ਸੰਚਾਰ ਦੇ ਵਿੱਚ ਹਮੇਸ਼ਾ ਸਾਰਿਆਂ ਨਾਲ ਸਹਿਯੋਗ ਰਿਹਾ ਅਸੀਂ ਤਾਂ ਕਈ ਵਾਰੀ ਜਿੱਥੇ ਨਹੀਂ ਲੋੜ ਤੋਂ ਹੁੰਦੇ ਉਥੇ ਕਕਾਰ ਵੀ ਫ੍ਰੀ ਭੇਜਦੇ ਹਾਂ ਲੋਡ ਅਨਸਾਰ ਜੇ ਕੋਈ ਸਾ ਤੋਂ ਮੰਗਦਾ ਸੀ ਫ੍ਰੀ ਭੇਜ ਦਿੰਨੇ ਪਤਾ ਸਾਰੇ ਪਤਾ ਦੀ ਗੱਲ ਕੀਤੀ ਤੁਸੀਂ ਕਿਹਾ ਕਿ ਜਿਹੜਾ ਵਿਧੀ ਵਿਧਾਨ ਬਣਾ ਕੇ ਸ਼੍ਰੀ ਹਾਕਰ ਤੋਂ ਜਾਂ ਤੇ ਜਿਹੜੀ ਖਾਲੀ ਪਹੁੰਚ ਪਈ ਉਹਨੂੰ ਭਰਿਆ ਲਵਾਂਗਾ ਉਨੀ ਦੇ ਤਾਂ ਕਿਸਾ ਕਾਰਜਕਾਰੀ ਕੰਮ ਚੱਲਦਾ ਦੇਖੋ ਸਾਰੇ ਸਾਰੀਆਂ ਜਿਹੜੀਆਂ ਪਵਰਤਪਾਲ ਜੀ ਸਾਰੀਆਂ ਗੱਲਾਂ ਤੇ ਵਿਚਾਰਾ ਹੋ ਰਹੀਆਂ ਕਿਉਂਕਿ ਵਿਧੀ ਵਿਧਾਨ ਇਹ ਛੋਟਾ ਕਾਰਜ ਨਹੀਂ ਹਰ ਇੱਕ ਬੰਦੇ ਦੀ ਆਪਣੀ ਆਪਣੀ رائے ਆ ਕੋਈ ਕਿਸ ਤਰ੍ਹਾਂ ਦੀ رائے ਦਿੰਦਾ ਕੋਈ ਕਿਸ ਤਰ੍ਹਾਂ ਦੀ رائے ਦਿੰਦਾ ਤੇ ਮੈਂ ਪਹਿਲਾਂ ਵੀ ਕਹਿ ਚੁੱਕਾ ਆਸੀਂ ਪਹਿਲਾਂ ਲਾਗੂ ਆਪਣੇ ਜਨਰਲ ਹਾਊਸ ਦੇ ਵਿੱਚ ਮਤਾ ਆਇਆ ਸੀ ਕਿ ਬਨਮੈਨ ਬਨ ਪੋਸਟ ਤੇ ਉਹ ਫਿਰ ਜਿਲ੍ਹਾ ਸਾਡਾ ਸਿਸਟਮ ਮੀਨ ਵਾਈਲ ਵੀ ਹੋ ਸਕਦਾ ਜਿੰਨੇ ਤੱਕ ਕਿਉਂਕਿ ਉਹ ਲੰਮਾ ਕੰਮ ਆ ਹਲੇ ਸਾਡਾ ਤੇ ਇਹ ਵੀ ਇਹ ਤੇ ਆਸ ਰੱਖੋ ਕੋਈ ਨਾ ਕੋਈ ਜਿਹੜਾ ਆ ਸਮੇਂ ਅਨੁਸਾਰ ਕੋਈ ਨਾ ਕਿ ਵੀ ਕਿ ਹੋਏਗੀ ਜਦ ਸਾਥ ਨਾਲ ਬਹਿਸ ਬਾਜੀ ਕਰਦੇ ਨਜ਼ਰ ਆਉਂਦੇ ਨੇ ਜਿਵੇਂ ਤਾਰਾਂ ਦੀ ਇੱਕ ਕਨਿਯੁਕਤੀ ਬਾਰੇ ਕੋ ਨੂੰ ਲੱਗਦਾ ਕਿ ਸਰਕਾਰ ਨੂੰ ਦਖਲ ਦੇਣਾ ਚਾਹੀਦਾ ਹੈ ਕਿਉਂਕਿ ਇਹ ਵਿਧਾਨ ਸਭਾ ਦਾ ਮਸਲਾ ਦੇਖੋ ਮੈਂ ਪਹਿਲਾਂ ਵੀ ਕਹਿ ਰਿਹਾ ਹਾਂ ਹੁਣ ਕਈ ਵਾਰੀ ਉੱਠਣਗੇ ਵੀ ਹੁਣ ਆਪ ਵਾਲੇ ਪਹਿਲਾਂ ਇਹ ਤਾਂ ਕਲੀਅਰ ਕਰਨ ਵੀ ਉਹ ਧਰਮ ਨੂੰ ਮੰਨਦੇ ਵੀ ਆ ਪਹਿਲਾਂ ਵੀ ਇਹਨਾਂ ਨੇ ਇੱਕ ਉਹਦੋਂ ਸਾਡੇ ਮਤਾ ਪਾ ਕੇ ਆਪਣੇ ਐਮੈਂਡਮੈਂਟ ਕੀਤੀ ਸੀ ਜਿਹਨੂੰ ਅਸੀਂ ਪੂਰੇ ਜ਼ੋਰ ਦੇ ਨਾਲ ਵਿਰੋਧ ਕੀਤਾ ਸੀ ਇਹ ਸਾਡੀ ਜੂਰਿਸਡਿਕਸ਼ਨ ਹੈ ਜੇ ਹੁਣ ਮੈਂ ਅਕਸਾਈਡ ਦੀ ਕਹਾਂ ਪੇ ਸ਼੍ਰੋਮਣੀ ਕਮੇਟੀ ਨੇ ਫੈਸਲੇ ਕਰਨੇ ਆ ਜਾਂ ਹੋਰ ਕੋ ਫੈਸਲੇ ਲੋਕਲ ਬਾਡੀਜ਼ ਦੇ ਕਰਨੇ ਤੇ ਸ਼੍ਰੋਮਣੀ ਕਮੇਟੀ ਕਰੂਗੀ ਇਹ ਇੱਕ ਜੂਰਿਸਡਿਕਸ਼ਨ ਹੈ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇੱਕ ਐਕਟ ਆ ਤੇ ਉਹ ਪਾਰਲੀਮੈਂਟ ਦੀ ਨਹੀਂ ਡਿਸਕਸ ਹੋਣਾ ਉਹ ਤਾਂ ਸਾਡੇ ਕੋ ਸ਼੍ਰੋਮਣੀ ਕਮੇਟੀ ਆਪਣੇ ਪਈ ਆ ਜਿਹੜੀ ਸਾਰੇ ਫੈਸਲੇ ਕਰਦੀ ਆ ਸੋ ਇਸ ਕਰਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਇਦਾਂ ਦੇ ਜਿਹੜੇ ਵਿਵਾਦਕ ਤੌਰ ਤੇ ਨਹੀਂ ਮੈਂ ਕਹਿ ਸਕਦਾ ਕੋਈ ਅਧਿਕਾਰ ਹੀ ਨਹੀਂ ਉਹਨਾਂ ਨੂੰ ਉਹਨੂੰ ਆਪਣੇ ਅਸੈਂਬਲੀ ਦੇ ਵਿੱਚ ਚੱਕਣ ਦਾ ਕੋਈ ਅਧਿਕਾਰ ਨਹੀਂ ਤੇ ਸਾਡਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪ੍ਰਬੰਧ ਕਰ ਰਹੀ ਹੈ। ਹਾਂਜੀ। ਫਕਪਸੋਰ ਬਿਲ ਤਾਂ ਹੀ ਬੜਾ ਵਿਰੋਧ ਕੀਤਾ ਜਾ ਰਿਹਾ ਲੋਕ ਸਭਾ ਜੀ ਅਸਬਿਰਸ ਬਾਦ ਵੱਲੋਂ ਮੁੱਦਾ ਚਾਇਆ ਗਿਆ। ਦੇਖੋ ਸਿੱਖ ਕੌਮ ਤੇ ਖਾਸ ਕਰਕੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼ੋਮਣੀ ਕਾਲੀ ਦਲ ਇਹ ਹਮੇਸ਼ਾ ਮਿਨੋਰਟੀ ਲਈ ਤੇ ਮਿਨੋਰਟੀ ਦੇ ਹੱਕਾਂ ਲਈ ਲੜਦਾ ਰਿਹਾ। ਅੱਜ ਵੀ ਅਸੀਂ ਤੁਸੀਂ ਦੇਖਿਆ ਹੁਣ ਪਿਛਲੇ ਬਜਟ ਵਿਲਾਸ ਦੇ ਵਿੱਚ ਅਸੀਂ ਇਸ ਐਕਟ ਦਾ ਵਿਰੋਧ ਕੀਤਾ ਪਰ ਕਿਉਂਕਿ ਮжоਰਿਟੀ ਹੋਣ ਕਰਕੇ ਉਹ ਪਾਸ ਤਾਂ ਕਰਵਾ ਗਏ ਦੋਨਾਂ ਹੌਸਾਂ ਦੇ ਵਿੱਚੋਂ ਪਰ ਮੈਂ ਸਮਝਦਾ ਕਿ ਇਹ ਮਿਨੋਰਿਟੀ ਦੇ ਸਿੱਧਾ ਹਮਲਾ ਜਿਹਦੇ ਤੋਂ ਭਾਰਤ ਸਰਕਾਰ ਨੂੰ ਵੀ ਬੇਨਤੀ ਆ ਗਰੇ ਕਰਨਾ ਚਾਹੀਦਾ ਹਾਂ ਜੇ ਕੋ ਕਰ ਨਹੀਂ ਵੀ ਆ ਤਰਮੀਮ ਤੇ ਪਹਿਲਾਂ ਉਹਨਾਂ ਨੂੰ ਉਸ ਕਮਿਊਨਿਟੀ ਨੂੰ ਕੌਨਫੀਡੈਂਸ ਚ ਲੈ ਲੈਣ ਸੋ ਦੈਟ ਜਿੱਥੇ ਜਿੱਥੇ ਕੋਈ ਖਾਸਾ ਹੈਗਾ ਆ ਉਹ ਆਪਣਾ ਦੂਰ ਹੋ ਜਾਏ ਸਰ ਜੀ 350 ਸਾਲਾਂ ਦਾ ਸ਼ਤਾਬਦੀ ਦੇ ਸਮਾਰਨ ਕਰੋ ਤੋਂ 550 ਸਾਲਾਂ ਦੇ ਸਾਡੇ 18 ਤਰੀਕ ਤੋਂ 300 300 ਸੌਰੀ 350 ਸਾਲਾਂ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸੀਸਗੰਜ ਵਿਖੇ ਉਹ ਆਪਾਂ ਛੇੜ ਦੇ ਗੌਰਪੁਰਬ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਭਾਈ ਦੇਵਾਲਾ ਜੀ ਦਾ 350 ਸਾਲਾਂ ਤੇ ਨਾਲ ਸਹਿਬ ਕਲਗੀਧਰ ਪਾਤਸ਼ਾਹ თანਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 350 ਸਾਲਾਂ ਗੁਰਤਾ ਗੱਦੀ ਦੇ ਉਸ ਇਹ ਸਾਰੇ ਸਮਾਗਮ ਜਿਹੜੇ ਆ ਇਹਨਾਂ ਦੀ ਸ਼ੁਰੂਆਤ ਅਸੀਂ ਕਰ ਦੇਣੀ ਆ ਹੁਣ 18 ਤਰੀਕ ਤੋਂ ਉਹਦੇ ਸਬੰਧ ਵਿੱਚ ਵੱਡੀ ਸਾਬ ਕਮੇਟੀ ਵੀ ਬਣਾਈ ਆ ਤੇ ਅਸੀਂ 5 ਕਰੋੜ ਰੁਪਈਆ ਉਹਦੇ ਲਈ ਬਜਟ ਦੇ ਵਿੱਚ ਰਾਖਵਾ ਵੀ ਰੱਖਿਆ ਉਹਦੇ ਲਈ ਇੱਕ ਵੱਡਾ ਨਗਰ ਕੀਰਤਨ ਉਹ ਸ਼੍ਰੀਨਗਰ ਤੋਂ ਤੇ ਦੂਜਾ ਆਸਾਮ ਤੋਂ ਕਿਉਂਕਿ ਨਗਰ ਕੀਰਤਨ ਦੇ ਨਾਲ ਸਾਰੇ ਪ੍ਰਚਾਰਕ ਹੁੰਦੇ ਆ ਪ੍ਰੇਰਣਾ ਵੀ ਹੁੰਦੀ ਆ ਉਦੋਂ ਅਲਾਵਾ ਅਸੀਂ ਹੋਰ ਵੀ ਪ੍ਰੋਗਰਾਮ ਲਿਖੇ ਆ ਜਿਹੜੇ ਸਮੇਂ-ਸਮੇਂ ਸਰ ਤੁਹਾਡੇ ਰੂਮ-ਰੂਮ ਕਰਦੇ ਰਹਾਂਗੇ ਕਿਉਂਕਿ 350 ਸਾਲ ਆਇਆ ਤੇ ਅਸੀਂ ਚਾਹੁੰਦੇ ਆ